ਸੁਰੀਲਾ ਕਲਾਕਾਰ Rajvir Jawanda, ਜਿਸ ਨੂੰ ਅੱਜ ਪਤਾ ਲੱਗਿਆ ਕਿ ਸਾਡੇ 'ਚ ਨਹੀਂ ਰਿਹਾ, ਤੇ ਕੋਈ ਅੱਖ ਨਹੀਂ ਜਿਹੜੀ ਨਾ ਰੋਈ ਹੋਵੇ ਤੇ ਕੋਈ ਦਿਲ ਨਹੀਂ ਜਿਹੜਾ ਨਾ ਰੋ ਰਿਹਾ ਹੋਵੇ। ਇੱਕ ਯਕੀਨ ਨਹੀਂ ਹੋ ਰਿਹਾ ਕਿ ਅੱਜ ਉਹ ਸਾਡੇ ਵੀਰ ਸਾਨੂੰ ਛੱਡ ਕੇ ਚਲੇ ਗਿਆ, ਕਿ ਜਿਸ ਨੂੰ ਪਰਮਾਤਮਾ ਨੇ ਹਰ ਚੀਜ਼ ਦੇ ਨਾਲ ਨਵਾਜਿਆ ਸੀ, ਕਿ ਸੋਹਣਾ ਵੀ ਰੱਜ ਕੇ, ਸੁਰੀਲਾ ਵੀ ਰੱਜ ਕੇ, ਤੇ ਸਟੇਜ ਦਾ ਪਰਫਾਰਮਰ ਵੀ ਰੱਜ ਕੇ, ਤੇ ਯਾਰਾਂ ਦਾ ਯਾਰ ਵੀ ਰੱਜ ਕੇ, ਤੇ ਹਰ ਕੰਮ ਦੇ ਵਿੱਚ ਉਹ ਪਰਫੈਕਟ ਸੀ। ਬਹੁਤ ਲੰਬੀ ਰੇਸ ਦਾ ਘੋੜਾ ਸੀ, ਪਰ ਪਤਾ ਨਹੀਂ ਪਰਮਾਤਮਾ ਨੇ ਇੰਨੀ ਜਲਦੀ ਲਗਾਮ ਉਹਦੀ ਕਿਉਂ ਖਿੱਚ ਲਈ। ਉਹ ਕਹਿੰਦੇ ਨੇ, हज़ारों बरस नरगिस अपनी बेनूरी पे रोती है, बड़ी मुश्किल मुश्किल से होता है चमन में दीदा वर पैदा। ਪਤਾ ਨਹੀਂ ਅੱਜ ਮੈਨੂੰ ਇਹ ਲੱਗਦਾ ਵੀ ਜਿਵੇਂ 2025 ਚ ਜਿਹੜੀਆਂ ਸ਼ਖਸੀਅਤਾਂ ਸਾਡੇ ਵਿੱਚੋਂ ਗਈਆਂ, ਭੱਲਾ ਭਾਜੀ, ਚਰਨਜੀਤ ਹੁੱਜਾ ਸਾਹਿਬ, Jawanda ਸਾਹਿਬ, ਵੀ ਇਹ ਲੱਗਣ ਲੱਗ ਗਿਆ ਵੀ ਬਾਕੀ ਪਤਾ ਨਹੀਂ ਪਰਮਾਤਮਾ ਨੂੰ ਚੰਗੇ ਬੰਦਿਆਂ ਦੀ ਬਹੁਤ ਲੋੜ ਹੈ। ਪਰ ਪਰਮਾਤਮਾ ਦੇ ਚਰਨਾਂ 'ਚ ਇਹ ਵੀ ਅਰਦਾਸ ਹੈ ਕਿ ਚੰਗੇ ਬੰਦੇ ਦੀ ਤੁਹਾਨੂੰ ਲੋੜ ਹੈ ਤੇ ਸਾਨੂੰ ਵੀ ਬਹੁਤ ਲੋੜ ਹੈ। ਇੱਕ ਮਾਂ ਦਾ ਪੁੱਤ, ਇੱਕ ਸੁਹਾਗਣ ਦਾ ਪਤੀ, ਬੱਚਿਆਂ ਦਾ ਬਾਪ ਜਦੋਂ ਘਰ ਦੇ ਵਿੱਚੋਂ ਜਾਂਦਾ, ਖਾਸ ਕਰਕੇ ਜਦੋਂ ਉਹ ਸਾਰੀ ਦੁਨੀਆ ਦਾ ਚਹੇਤਾ ਕਲਾਕਾਰ, ਅੱਜ ਮੈਨੂੰ ਲੱਗਦਾ ਹਰ ਜਿੱਥੇ ਜਿੱਥੇ ਵੀ ਪੰਜਾਬੀ ਵਸਦਾ ਉਹਦੀ ਅੱਖ ਰੋ ਰਹੀ ਹੈ, ਤੇ ਪਤਾ ਨਹੀਂ ਇਹ ਘਾਟਾ ਕਦੋਂ ਪੂਰਾ ਹੋਊਗਾ। ਤੇ ਆਉਣ ਵਾਲੇ ਸਮਿਆਂ ਦੇ ਵਿੱਚ ਜਦੋਂ ਅਸੀਂ ਕਦੇ ਵੀ ਸਟੇਜ ਤੇ ਕਿਸੇ ਕਲਾਕਾਰ ਨੂੰ ਗਾਉਂਦਾ ਦੇਖਿਆ ਕਰਾਂਗੇ ਤੇ ਸਾਨੂੰ Rajvir Jawanda ਸਾਡੇ ਅੱਖਾਂ ਦੇ ਅੱਗੇ ਆਇਆ ਕਰੂਗਾ, ਕਿਉਂਕਿ ਉਹਦਾ ਜਦੋਂ ਫੱਬ ਕੇ ਕਦੇ ਪੀਲੀ ਡਰੈਸ ਪਾ ਕੇ, ਕਦੇ ਜਾਮਨੀ ਡਰੈਸ ਪਾ ਕੇ, ਕਦੇ ਪਿੰਕ ਡਰੈਸ ਪਾ ਕੇ, ਕੰਟਰਾਸਟ ਪੱਗ ਬੰਨ੍ਹ ਕੇ ਜਦੋਂ ਖੜਦਾ ਸੀ, ਤੇ ਮੈਂ ਕਈ ਵਾਰੀ ਸੋਚਦਾ ਹੁੰਦਾ ਸੀ ਕਿ ਗੁਰਦਾਸ ਮਾਨ ਸਾਹਿਬ ਤੋਂ ਇਹ ਐਸਾ ਕਲਾਕਾਰ ਹੈ ਵੀ ਜਿਹਦਾ ਗੀਤ ਅਸੀਂ ਬਾਅਦ ਸੁਣਦੇ, ਉਹਨੂੰ 5 ਮਿੰਟ ਬੰਦਾ ਨਿਹਾਰਦਾ ਰਹਿੰਦਾ ਸੀ ਵੀ ਯਾਰ ਕਿੱਡਾ ਸੋਹਣਾ ਲੱਗ ਰਿਹਾ। ਮੈਨੂੰ ਲੱਗਦਾ ਉਹਨੂੰ ਨਜ਼ਰਾਂ ਖਾ ਗਈਆਂ ਕਿਸੇ ਦੀਆਂ, ਤੇ ਐਦਾਂ ਦਾ ਭਾਣਾ ਪਰਮਾਤਮਾ ਕਿਸੇ ਨੂੰ ਨਾ ਵਰਤਾਏ, ਕਿਉਂਕਿ ਜਿਹੜੇ ਕਲਾਕਾਰ ਹੁੰਦੇ ਨੇ ਉਹ ਪਰਿਵਾਰ ਦੇ ਤਾਂ ਹੁੰਦੇ ਨੇ, ਉਹ ਲੋਕਾਂ ਦਾ ਵੀ ਸਰਮਾਇਆ ਹੁੰਦੇ ਨੇ। ਇਦਾਂ ਦੇ ਲੋਕਾਂ ਦਾ ਪਰਮਾਤਮਾ ਐਦਾਂ ਦੀ ਮੌਤ ਦੇਣੀ ਤਾਂ ਦੂਰ ਦੀ ਗੱਲ ਆ ਕਿ ਉਹਨਾਂ ਦੇ ਸਰੀਰ ਨੂੰ ਤਕਲੀਫ ਵੀ ਨਾ ਦੇਵੇ। ਤੇ ਦੂਸਰੀ ਗੱਲ, ਹੁਣ ਸੀਜ਼ਨ ਸੀ, ਕਿੰਨੇ ਲੋਕਾਂ ਨੇ ਉਹਨਾਂ ਦੀ ਬੁਕਿੰਗ ਕੀਤੀ ਹੋਈ ਸੀ, ਤੇ ਜਦੋਂ ਆਪਦੇ ਫੰਕਸ਼ਨ ਕਰਨਗੇ ਤੇ ਉਹਨਾਂ ਦੇ ਦਿਲ ਦੇ ਵਿੱਚ ਆਪਦੇ ਫੰਕਸ਼ਨ ਦੀ ਖੁਸ਼ੀ ਘੱਟ ਹੋਊਗੀ, Rajvir Jawanda ਦੇ ਜਾਣ ਦਾ ਦੁੱਖ ਜ਼ਿਆਦਾ ਹੋਊਗਾ। ਸੁਰੀਲਾ ਕਲਾਕਾਰ Rajvir Jawanda, ਜਿਸ ਨੂੰ ਅੱਜ ਪਤਾ ਲੱਗਿਆ ਕਿ ਸਾਡੇ 'ਚ ਨਹੀਂ ਰਿਹਾ, ਤੇ ਕੋਈ ਅੱਖ ਨਹੀਂ ਜਿਹੜੀ ਨਾ ਰੋਈ ਹੋਵੇ ਤੇ ਕੋਈ ਦਿਲ ਨਹੀਂ ਜਿਹੜਾ ਨਾ ਰੋ ਰਿਹਾ ਹੋਵੇ। ਇੱਕ ਯਕੀਨ ਨਹੀਂ ਹੋ ਰਿਹਾ ਕਿ ਅੱਜ ਉਹ ਸਾਡੇ ਵੀਰ ਸਾਨੂੰ ਛੱਡ ਕੇ ਚਲੇ ਗਿਆ, ਕਿ ਜਿਸ ਨੂੰ ਪਰਮਾਤਮਾ ਨੇ ਹਰ ਚੀਜ਼ ਦੇ ਨਾਲ ਨਵਾਜਿਆ ਸੀ, ਕਿ ਸੋਹਣਾ ਵੀ ਰੱਜ ਕੇ, ਸੁਰੀਲਾ ਵੀ ਰੱਜ ਕੇ, ਤੇ ਸਟੇਜ ਦਾ ਪਰਫਾਰਮਰ ਵੀ ਰੱਜ ਕੇ, ਤੇ ਯਾਰਾਂ ਦਾ ਯਾਰ ਵੀ ਰੱਜ ਕੇ, ਤੇ ਹਰ ਕੰਮ ਦੇ ਵਿੱਚ ਉਹ ਪਰਫੈਕਟ ਸੀ। ਬਹੁਤ ਲੰਬੀ ਰੇਸ ਦਾ ਘੋੜਾ ਸੀ, ਪਰ ਪਤਾ ਨਹੀਂ ਪਰਮਾਤਮਾ ਨੇ ਇੰਨੀ ਜਲਦੀ ਲਗਾਮ ਉਹਦੀ ਕਿਉਂ ਖਿੱਚ ਲਈ। ਉਹ ਕਹਿੰਦੇ ਨੇ, हज़ारों बरस नरगिस अपनी बेनूरी पे रोती है, बड़ी मुश्किल मुश्किल से होता है चमन में दीदा वर पैदा। ਪਤਾ ਨਹੀਂ, ਅੱਜ ਮੈਨੂੰ ਇਹ ਲੱਗਦਾ ਵੀ ਜਿਵੇਂ 2025 ਚ ਜਿਹੜੀਆਂ ਸ਼ਖਸੀਅਤਾਂ ਸਾਡੇ ਵਿੱਚੋਂ ਗਈਆਂ, ਭੱਲਾ ਭਾਜੀ, ਚਰਨਜੀਤ ਹੁੱਜਾ ਸਾਹਿਬ, Jawanda ਸਾਹਿਬ, ਵੀ ਇਹ ਲੱਗਣ ਲੱਗ ਗਿਆ ਵੀ ਬਾਕੀ ਪਤਾ ਨਹੀਂ ਪਰਮਾਤਮਾ ਨੂੰ ਚੰਗੇ ਬੰਦਿਆਂ ਦੀ ਬਹੁਤ ਲੋੜ ਹੈ। ਪਰ ਪਰਮਾਤਮਾ ਦੇ ਚਰਨ 'ਚ ਇਹ ਵੀ ਅਰਦਾਸ ਹੈ ਕਿ ਚੰਗੇ ਬੰਦੇ ਦੀ ਤੁਹਾਨੂੰ ਲੋੜ ਹੈ ਤੇ ਸਾਨੂੰ ਵੀ ਬਹੁਤ ਲੋੜ ਹੈ। ਇੱਕ ਮਾਂ ਦਾ ਪੁੱਤ, ਇੱਕ ਸੁਹਾਗਣ ਦਾ ਪਤੀ, ਬੱਚਿਆਂ ਦਾ ਬਾਪ ਜਦੋਂ ਘਰ ਦੇ ਵਿੱਚੋਂ ਜਾਂਦਾ, ਖਾਸ ਕਰਕੇ ਜਦੋਂ ਉਹ ਸਾਰੀ ਦੁਨੀਆ ਦਾ ਚਹੇਤਾ ਕਲਾਕਾਰ। ਅੱਜ ਮੈਨੂੰ ਲੱਗਦਾ ਹਰ ਜਿੱਥੇ ਜਿੱਥੇ ਵੀ ਪੰਜਾਬੀ ਵਸਦਾ, ਉਹਦੀ ਅੱਖ ਰੋ ਰਹੀ ਹੈ ਤੇ ਪਤਾ ਨਹੀਂ ਇਹ ਘਾਟਾ ਕਦੋਂ ਪੂਰਾ ਹੋਊਗਾ। ਤੇ ਆਉਣ ਵਾਲੇ ਸਮਿਆਂ ਦੇ ਵਿੱਚ ਜਦੋਂ ਅਸੀਂ ਕਦੇ ਵੀ ਸਟੇਜ ਤੇ ਕਿਸੇ ਕਲਾਕਾਰ ਨੂੰ ਗਾਉਂਦਾ ਦੇਖਿਆ ਕਰਾਂਗੇ ਤੇ ਸਾਨੂੰ Rajvir Jawanda ਸਾਡੇ ਅੱਖਾਂ ਦੇ ਅੱਗੇ ਆਇਆ ਕਰੂਗਾ, ਕਿਉਂਕਿ ਉਹਦਾ ਜਦੋਂ ਫੱਬ ਕੇ, ਕਦੇ ਪੀਲੀ ਡਰੈਸ ਪਾ ਕੇ, ਕਦੇ ਯਾਮਨੀ ਡਰੈਸ ਪਾ ਕੇ, ਕਦੇ ਪਿੰਕ ਡਰੈਸ ਪਾ ਕੇ, ਕੰਟਰਾਸਟ ਪੱਗ ਬੰਨ੍ਹ ਕੇ ਜਦੋਂ ਖੜਦਾ ਸੀ, ਤੇ ਮੈਂ ਕਈ ਵਾਰੀ ਸੋਚਦਾ ਹੁੰਦਾ ਸੀ ਕਿ ਗੁਰਦਾਸ ਮਾਨ ਸਾਹਿਬ ਤੋਂ ਇਹ ਐਸਾ ਕਲਾਕਾਰ ਹੈ ਵੀ ਜਿਹਦਾ ਗੀਤ ਅਸੀਂ ਬਾਅਦ ਸੁਣਦੇ, ਉਹਨੂੰ 5 ਮਿੰਟ ਬੰਦਾ ਨਿਹਾਰਦਾ ਰਹਿੰਦਾ ਸੀ ਵੀ ਯਾਰ ਕਿੱਡਾ ਸੋਹਣਾ ਲੱਗ ਰਿਹਾ। ਮੈਨੂੰ ਲੱਗਦਾ ਉਹਨੂੰ ਨਜ਼ਰਾਂ ਖਾ ਗਈਆਂ ਕਿਸੇ ਦੀਆਂ, ਤੇ ਐਦਾਂ ਦਾ ਭਾਣਾ ਪਰਮਾਤਮਾ ਕਿਸੇ ਨੂੰ ਨਾ ਵਰਤਾਏ, ਕਿਉਂਕਿ ਜਿਹੜੇ ਕਲਾਕਾਰ ਹੁੰਦੇ ਨੇ ਉਹ ਪਰਿਵਾਰ ਦੇ ਤਾਂ ਹੁੰਦੇ ਨੇ, ਉਹ ਲੋਕਾਂ ਦਾ ਵੀ ਸਰਮਾਇਆ ਹੁੰਦੇ ਨੇ। ਇਦਾਂ ਦੇ ਲੋਕਾਂ ਦਾ ਪਰਮਾਤਮਾ ਐਦਾਂ ਦੀ ਮੌਤ ਦੇਣੀ ਤਾਂ ਦੂਰ ਦੀ ਗੱਲ ਆ ਕਿ ਉਹਨਾਂ ਦੇ ਸਰੀਰ ਨੂੰ ਤਕਲੀਫ ਵੀ ਨਾ ਦੇਵੇ। ਤੇ ਦੂਸਰੀ ਗੱਲ, ਹੁਣ ਸੀਜ਼ਨ ਸੀ, ਕਿੰਨੇ ਲੋਕਾਂ ਨੇ ਉਹਨਾਂ ਦੀ ਬੁਕਿੰਗ ਕੀਤੀ ਹੋਈ ਸੀ, ਤੇ ਜਦੋਂ ਆਪਦੇ ਫੰਕਸ਼ਨ ਕਰਨਗੇ ਤੇ ਉਹਨਾਂ ਦੇ ਦਿਲ ਦੇ ਵਿੱਚ ਆਪਦੇ ਫੰਕਸ਼ਨ ਦੀ ਖੁਸ਼ੀ ਘੱਟ ਹੋਊਗੀ, Rajvir Jawanda ਦੇ ਜਾਣ ਦਾ ਦੁੱਖ ਜ਼ਿਆਦਾ ਹੋਊਗਾ।